ਤੇ ਜੇ Tariff ਦੀ ਗੱਲ ਕਰਦੇ ਜਾਈਏ, ਨਿਊਯਾਰਕ ਟਾਈਮਜ਼ ਰਿਪੋਰਟ ਕਰ ਰਹੀ ਹੈ, ਟਰੰਪ ਉਹਨਾਂ ਨੇ ਇਹ ਕਿਹਾ ਵੀ Canada ਤੇ Mexico ਦੇ ਉੱਤੇ ਮੋਹਰਲੇ ਹਫਤੇ ਮਾਰਚ ਤਿੰਨ ਨੂੰ ਜੋ Tariff ਆ ਪੱਚੀ ਪਰਸੈਂਟ ਲੱਗਣ ਜਾ ਲੱਗਣ ਜਾ ਰਹੇ ਆ। China ਦੇ ਉੱਤੇ ਅਪ੍ਰੈਲ ਤੋਂ ਸ਼ੁਰੂ ਹੋਣਗੇ, ਉਹ ਦਸ ਪਰਸੈਂਟ। ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੀਆਂ ਡਰੱਗਸ ਆ ਹਜੇ ਵੀ ਆ ਰਹੀਆਂ ਮੁਲਕ ਦੇ ਵਿੱਚ, Mexico ਵਾਲੀ ਸਾਈਡ ਤੋਂ ਵੀ, Canada ਵਾਲੀ ਸਾਈਡ ਤੋਂ ਵੀ, ਵੀ ਬਹੁਤ ਵੱਡੇ ਅਮਾਉਂਟ 'ਚ ਤੇ ਅਨਐਕਸੈਪਟੇਬਲ ਲੈਵਲ ਦੇ ਉੱਤੇ। ਸੋ ਕਹਿੰਦੇ ਇਹਦੇ ਵਿੱਚੋਂ ਮੈਜੋਰਿਟੀ 'ਚ ਫੈਂਟਲਿਨ ਹੈਗੀ ਆ ਜੋ ਕਿ China ਵਾਲੇ ਬਣਾ ਰਹੇ ਆ ਤੇ ਆ ਰਹੀ ਹੈਗੀ ਆ ਉਹ Mexico ਦੀ ਥਾਣੀ। ਓਵਲ ਆਫਿਸ ਨੇ ਅੱਜ ਬਾਅਦ ਦੁਪਹਿਰ ਕਿਹਾ ਵੀ ਟਰੰਪ ਉਹਨਾਂ ਨੇ ਇਹ ਕਿਹਾ ਵੀ ਮਾਈਗ੍ਰੈਂਟਸ ਜੋ ਮੂਵ ਹੋ ਰਿਹਾ ਉਹ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਮੀ ਆਈ ਹੈਗੀ ਆ, ਉਹ ਬਿਲਕੁਲ ਦਿਸ ਰਹੀ ਹੈਗੀ ਆ, ਤੇ ਹਜੇ ਡਰੱਗ ਤੇ ਪਾਰਟਿਕੂਲਰਲੀ ਫੈਂਟਲਿਨ ਦੇ ਉੱਤੇ ਇਦਾਂ ਦੀ ਕਮੀ ਨਹੀਂ ਆਈ ਹੈਗੀ। Canada Mexico ਦੇ ਉੱਤੇ ਫਰਵਰੀ ਮਹੀਨੇ 'ਚ ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਇੱਕ ਮਹੀਨੇ ਦਾ ਸਮਾਂ ਦੇਣ ਜਾ ਰਹੇ ਹਾਂ, ਤੇ Canada ਵਾਲਿਆਂ ਨੇ ਵੀ ਆਪਣੀ ਫੌਜ ਲਾਤੀ ਸੀ ਬਾਰਡਰ ਦੇ ਉੱਤੇ ਤੇ Mexico ਵਾਲਿਆਂ ਨੇ ਵੀ ਦਸ ਹਜ਼ਾਰ ਤੋਂ ਵੱਧ ਜਿਹੜੇ ਫੌਜੀ ਲਾਏ ਹੈਗੇ ਆ। ਹੁਣ ਉਹਨਾਂ ਦਾ ਰਿਐਕਸ਼ਨ ਕੀ ਹੋਊਗਾ ਵੀ ਜਦੋਂ ਉਹ ਇੰਨਾ ਵੱਡਾ ਅਮਾਉਂਟ, ਇੰਨੇ ਵੱਡੇ ਪੈਸੇ ਖਰਚ ਕਰ ਰਹੇ ਆ ਤਾਂ ਕਿ ਕੋਈ ਡਰੱਗ ਜਾਂ ਇਲੀਗਲ ਬੰਦੇ ਅਮਰੀਕਾ 'ਚ ਕ੍ਰਾਸ ਨਾ ਕਰ ਸਕਣ, ਤੇ ਫਿਰ ਵੀ ਜਿਹੜਾ Tariff ਲਾਇਆ ਜਾ ਰਿਹਾ ਆ, ਹਾਂ, ਉਹਦਾ ਉਹਦੇ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਰਿਸਪੌਂਸ ਆਉਂਦਾ ਆ, ਉਹ ਦੇਖਦੇ ਹੈਗੇ। ਯੂ ਐਸ ਦੀ ਟੈਕਸਟਾਈਲ ਇੰਡਸਟਰੀ ਬਾਰਾਂ ਪੁਆਇੰਟ ਤਿੰਨ ਬਿਲੀਅਨ ਡਾਲਰ ਜਾਂ ਤਰਵੰਜਾ ਪਰਸੈਂਟ ਇਹਦਾ ਗਲੋਬਲ ਟੈਕਸਟਾਈਲ ਆ, ਉਹ Mexico ਨੂੰ ਐਕਸਪੋਰਟ ਕਰਦੀ ਤੇ Canada ਨੂੰ ਐਕਸਪੋਰਟ ਕਰਦੀ ਹੈਗੀ ਆ। ਸੋ ਜੇ Canada ਤੇ Mexico ਵੀ ਉਹਨਾਂ ਦੇ ਉੱਤੇ ਉਹ ਟੈਕਸ ਲਾ ਦਿੰਦੇ ਆ ਤੇ ਫਿਰ ਉਹਦਾ ਅਸਰ ਅਮਰੀਕਾ ਦੇ ਜਿਹੜੀ ਟੈਕਸਟਾਈਲ ਇੰਡਸਟਰੀ ਆ ਉਹਦੇ ਉੱਤੇ ਵੀ ਬਹੁਤ ਵੱਡਾ।